ਜਿਹਨੇ ਝੋਟੇ ਵਰਗਿਆਂ ਨੇ ਕੋਈ ਰੋਕਣ ਦੀ ਕੋਸ਼ਿਸ਼ ਕੀਤੀ, ਚੱਕ ਕੇ ਭੰਤ ਦੇ ਅੰਦਰ ਦੇਤਾ। ਚਿੱਟਾ ਵੇਚਣ ਵਾਲੇ 20,000, 50,000, ਲੱਖ ਬੰਦਾ ਹੋਣਾ ਪੂਰੇ ਪੰਜਾਬ 'ਚ। ਫਿਰ 3, 3.25 ਕਰੋੜ ਬੰਦੇ ਨੂੰ ਇੱਕ ਮਹੀਨੇ ਖਾਤਰ ਘਰਾਂ 'ਚ ਵਾੜਿਆ ਜਾ ਸਕਦਾ ਹੈ। 750 ਸੈਂਟਰ ਆ ਪੰਜਾਬ 'ਚ, IVF centre ਟੀਕੇ ਨਾਲ ਜਵਾਕ ਲੈਣ ਲੱਗ ਗਏ। ਤੁਹਾਡੀ ਤੀਜੀ ਪੀੜ੍ਹੀ ਬੱਚਾ ਜੰਮਣ ਦੇ ਯੋਗ ਨਹੀਂ ਰਹਿਣੀ, ਜਿਹੜੀਆਂ ਭਰ ਜਵਾਨੀ 'ਚ ਰੰਡੀਆਂ ਹੋਈਆਂ ਨੇ ਆ ਚਿੱਟਿਆਂ ਕਰਕੇ। ਤੇ ਇਹਨਾਂ ਨੂੰ ਆਇਆਂ ਨੂੰ ਘੇਰ ਕੇ ਸਵਾਲ ਤਾਂ ਪੁੱਛਣੇ ਸੀ ਵੀ ਤੁਸੀਂ ਹਰ ਵਾਰੀ ਮੁੱਦਾ ਬਣਾ ਕੇ ਵੋਟਾਂ ਲੈਂਦੇ ਰਹੇ ਹੋ ਤੇ ਚਿੱਟਾ ਰੁਕਿਆ ਕਿਉਂ ਨਹੀਂ? 3, 3.25 ਕਰੋੜ ਬੰਦਾ ਕਰੋਨੇ ਵੇਲੇ ਇੱਕ ਮਹੀਨਾ ਘਰਾਂ 'ਚ ਵਾੜੀ ਰੱਖਿਆ, ਕੋਈ ਚਿੜੀ ਫਰਕੀ ਹੈ? ਜੇ 3, 3.25 ਕਰੋੜ ਬੰਦੇ ਨੂੰ ਇੱਕ ਮਹੀਨੇ ਖਾਤਰ ਘਰਾਂ 'ਚ ਵਾੜਿਆ ਜਾ ਸਕਦਾ ਹੈ, ਚਿੱਟਾ ਵੇਚਣ ਵਾਲੇ 20,000, 50,000, ਲੱਖ ਬੰਦਾ ਹੋਣਾ ਪੂਰੇ ਪੰਜਾਬ 'ਚ, ਉਹ ਕਿਉਂ ਨਹੀਂ ਰੁਕ ਰਿਹਾ ਬਾਈ? ਹੈਗਾ ਤੁਹਾਡੇ ਪਿੰਡ ਵਿਕਦਾ? ਬਾਹਰੋਂ ਲਿਆ ਕੇ ਪੀਂਦੇ ਆ? ਪੀ ਤਾਂ ਰਹੇ ਆ ਨਾ? ਚਿੱਟਾ ਵਧ ਗਿਆ, ਘਟ ਗਿਆ?
ਪੂਰਾ ਫੁੱਲ ਵਧ ਗਿਆ ਜੀ। ਪੀਂਦੇ ਆ, ਡੱਕ ਡੱਕ ਪੀਂਦੇ ਆ, ਗਾਲਾਂ ਕੱਢਦੇ ਆ ਸਮਾਂ ਦੀ। ਆਹ ਟਾਉਣ ਵਾਲਿਆਂ ਨੂੰ ਗਾਲਾਂ ਕੱਢਦੇ ਆ ਬਾਈ। ਸਾਰਾ ਪਿੰਡ ਉੱਧਰ ਹੋ ਜਾਂਦਾ ਚਿੱਟੇ ਵਾਲਿਆਂ ਕੰਨੀ ਦੇਣ। ਮੈਥੋਂ ਪੁੱਛ ਤੂੰ। ਆਮ ਵਾਲੇ ਵੀ ਉੱਧਰ ਹੋ ਜਾਂਦੇ ਆ, ਜਿਹੜੇ ਆਮ ਪਾਰਟੀ ਵਾਲੇ ਸਾਰੇ ਜਿਹੜੇ ਕਹਿੰਦੇ ਸੀ ਅਸੀਂ ਐਂ ਕਰਦੇ ਬਾਹਰ ਕਰ ਦਿਆਂਗੇ। ਜਿਹੜਾ ਕੋਈ ਹਟਾਉਂਦਾ ਉਹਨੂੰ ਚੱਕ ਕੇ ਜੇਲ੍ਹ ਚ ਸਿੱਟਿਆ ਭਗਵੰਤ ਮਾਨ।
ਆ ਜਿਹਨੇ ਝੋਟੇ ਵਰਗਿਆਂ ਨੇ ਕੋਈ ਰੋਕਣ ਦੀ ਕੋਸ਼ਿਸ਼ ਕੀਤੀ, ਚੱਕ ਕੇ ਭੰਤ ਦੇ ਅੰਦਰ ਦੇਤਾ।
ਆ ਮਾਈ ਖਾਨੇ ਨੇ ਹਵਾ ਕੱਢੀ ਟਾਇਰਾਂ ਦੀ ਲੋਕਾਂ ਦੀ, ਟਰੈਕਟਰਾਂ ਦੀ, ਬਰੇਤੀ ਲਿਆਉਂਦਾ ਸੀ। ਜਿਹੜਾ ਕਹਿੰਦਾ ਹੁੰਦਾ ਸੀ ਬਰੇਤੀ ਬਜਰੀ ਮਹਿੰਗੀ ਹੋ ਗਈ, ਜਗ੍ਹਾ ਕਿੱਥੋਂ ਪਾਉਣਗੇ, ਘਰ ਕਿੱਥੋਂ ਪਾਉਣਗੇ, ਕਹਿੰਦਾ ਮੇਰਾ ਹਿੱਸਾ ਕਰੋ ਵਿੱਚ।
ਤੁਸੀਂ ਬਾਈ ਇਸ ਪਿੰਡ ਆਇਆਂ ਨੂੰ ਸਵਾਲ ਨਹੀਂ ਪੁੱਛਿਆ ਉੱਤੇ?
ਪੁੱਛਿਆ ਸੀ, ਉਹ ਮੇਰੇ ਸਾਲੇ ਮੂਹਰੇ ਹੋ ਗਏ ਹਜ਼ਾਰ ਲੰਗੜਾ। ਪੁੱਛਿਆ ਸੀ ਭੈਣ।
ਠੀਕ ਹੈ ਗੱਲ।
ਉਹ ਨਹੀਂ ਭਾਈ, ਭਾਈ ਮੇਰੇ ਗੋਲੀ ਮਾਰੇ, ਸੱਚ ਤਾਂ ਸੱਚ ਕਹੂੰ ਮੈਂ।
ਸਹੀ ਗੱਲ ਹੈ, ਸਹੀ ਹੈ,
ਗੱਲ ਸੁਣ ਭਾਈ,
ਸਹੀ ਗੱਲ ਹੈ।
ਅੰਮ੍ਰਿਤਪਾਲ ਆਇਆ, ਇਹ ਬੰਦੇ ਨੇ ਪਾਇਆ, ਭਗਵੰਤ ਮਾਨ ਨੇ ਤੇ ਮੋਦੀ ਨੇ ਇੱਕ ਮੀਟਿੰਗ ਕਰਕੇ ਉਹਨਾਂ ਨੇ ਉਹ ਮੁੰਡਾ ਚੱਕ ਕੇ ਜੇਲ੍ਹ 'ਚ ਸੁੱਟਿਆ।
ਲੈ ਭਾਈ ਸੁਣਿਓ ਹੁਣ।
ਆ ਆਮ ਵਾਲੇ ਬਾਈ, ਆਮ ਵਾਲੇ ਗੰਦ ਪਾਉਂਦੇ ਆ, ਇਹਨਾਂ ਤੇ ਝੁੱਟੀ ਲਾਵਾਂਗੇ ਪਿੰਡ 'ਚ ਅਸੀਂ।
ਠੀਕ ਹੈ, ਠੀਕ ਹੈ, ਠੀਕ। ਦੂਜੀ ਬੇਨਤੀ ਸੁਣ ਲਿਓ ਬਾਈ। ਦੂਜਾ ਸਭ ਤੋਂ ਅਹਿਮ ਮੁੱਦਾ ਪੰਜਾਬ ਦਾ ਪਾਣੀਆਂ ਦਾ ਮੁੱਦਾ ਹੈ। ਮੈਨੂੰ ਲਗਾਤਾਰ 12 ਸਾਲ ਹੋ ਗਏ ਬੋਲਦੇ ਨੂੰ। ਮੈਂ ਬੰਗਲੌਰ ਜਾ ਕੇ ਆਇਆ, ਕਰਨਾਟਕਾ 'ਚ ਹਜ਼ਾਰਾਂ ਏਕੜ ਪੈਲੀ ਵਿਹਲੀ ਪਈ ਆ, ਬੇਵਾਦ ਪਈ ਆ, ਬੰਜਰ ਪਈ ਆ। ਉਹਨਾਂ ਮੈਂ ਲੋਕਾਂ ਨੂੰ ਪੁੱਛਿਆ ਵੀ ਇੰਨੀ ਪੈਲੀ ਵਿਹਲੀ ਪਈ ਆ, ਉਹ ਕਹਿੰਦੇ ਬਾਈ ਸਾਡੇ 100 ਇੱਥੇ ਪਹਿਲਾਂ 20-25 ਸਾਲ ਪਹਿਲਾਂ 100 ਫੁੱਟ ਤੇ ਪਾਣੀ ਸੀ, ਇੱਥੇ 2000 ਫੁੱਟ ਤੇ ਪਾਣੀ ਵਗ ਗਿਆ, ਧਰਤੀ ਬੰਜਰ ਹੋ ਗਈ।
ਰੱਖਣਾ ਯਾਰ, ਕਿੱਧਰ ਹੋਈ ਜਾਂਦਾ?
ਤੁਹਾਡੀ ਕਹਾਣੀ ਆਉਣ ਵਾਲੇ 20-25 ਸਾਲ ਬਾਅਦ ਪੰਜਾਬ ਦੀ ਇਹੀ ਬਣਨੀ ਹੈ। ਹਰ ਸਾਲ ਥੋਡਾ 5 ਤੋਂ 7 ਫੁੱਟ ਪਾਣੀ ਥੱਲੇ ਜਾਂਦਾ ਹੈ। ਮੋਟਰਾਂ ਟੋਟਾ ਪਾਉਣ ਲੱਗ ਗਏ, ਨਹਿਰੀ ਪਾਣੀ ਆਪਾਂ ਲਾਉਣੋਂ ਹਟ ਗਏ, ਖਾਲ ਵਾਹ ਕੇ ਵਿੱਚ ਹੀ ਰਲਾ ਲਏ। ਮੈਂ ਇੱਕ ਪਿੰਡ 'ਚ ਗਿਆ, ਇੱਕ ਬਾਬਾ ਕਹਿੰਦਾ ਬਦਲਾਅ ਆ ਗਿਆ। ਮੈਂ ਬਾਬੇ ਨੂੰ ਪੁੱਛਿਆ, ਕਹਿੰਦਾ ਆ ਗਿਆ। ਮੈਂ ਕਿਵੇਂ ਆ ਗਿਆ? ਕਹਿੰਦਾ ਮੋਟਰਾਂ ਦੀ ਬਿਜਲੀ ਆਮ ਹੋ ਗਈ, ਲੋੜ ਨਹੀਂ ਪੈਂਦੀ ਖੇਤ ਜਾਣ ਦੀ, ਆਟੋਮੈਟਿਕ ਲਾਏ ਘਰੇ ਆ ਜਾਂਦੇ ਆ। ਮੈਂ ਕਿਹਾ ਤੈਨੂੰ ਪਤਾ ਧਰਤੀ ਹੇਠੋਂ ਪਾਣੀ ਮੁੱਕ ਰਿਹਾ, ਤੇਰੀਆਂ ਆਉਣ ਵਾਲੀਆਂ ਨਸਲਾਂ ਕੀ ਕਰਨਗੀਆਂ? ਕਹਿੰਦਾ ਦੇਖੀ ਜਾਊ, ਭੈਣ ਮਰਾਵੇ ਉਹਨੂੰ ਖੜ ਕੇ, ਆਪਾਂ ਹੁਣ ਨਜ਼ਾਰੇ ਲੈਂਦੇ ਆ। ਸਾਡੀ ਆਹ ਸੋਚ ਤੇ ਖੜ ਕੇ ਬਾਈ ਅਸੀਂ ਨਹਿਰੀ ਪਾਣੀ ਲਾਉਨੇ ਹੋ?
ਨਾ ਲਾਉਂਦੇ ਨਹੀਂ।
ਲਾਉਂਦੇ, ਹਟ ਗਏ,
ਲਾਉਂਦੇ ਨਹੀਂ।
ਲੋੜ ਹੀ ਨਹੀਂ, ਨਿਬੇੜ ਦਿਓ।
ਬਾਈ, ਗੱਲ ਸੁਣ ਲੈ ਮੇਰੀ।
ਇੱਕ ਮਿੰਟ ਬਾਈ।
ਪਾਣੀ ਆਉਂਦਾ ਹੀ ਨਹੀਂ ਸਾਡੇ ਪਿੰਡ, ਲਾਵਾਂਗੇ ਕਿਵੇਂ? ਮੌਕਾ ਤਾਂ ਨੌਕਾ ਚੱਕ ਕੇ ਲੈ ਪਾ ਮੌਕੇ ਦੱਸਣਾ ਨੇ।
ਪਾਣੀ ਆਉਂਦਾ ਨਹੀਂਗਾ, ਤੇਲ ਆ ਜੀ, ਤੇਲ।
ਪਾਣੀ ਆਉਂਦਾ ਨਹੀਂ, ਸੁਣ ਲਓ, ਸੁਣ ਲਓ ਫਿਰ।
ਪਾਣੀ ਆਉਂਦਾ।
ਭਗਵੰਤ ਮਾਨ ਨੇ, ਸੁਣ ਲਓ ਬਾਈ, ਸੁਣ ਲਓ ਬਾਈ, ਮੰਨ ਕੇ ਗੱਲ ਸੁਣ ਲਓ, ਮੈਂ ਅਗਲੇ ਪਿੰਡਾਂ 'ਚ ਜਾਣਾ, ਸੁਣ ਲਓ, ਗੱਲ ਕੰਮ ਦੀ ਆ।
ਸੁਣਾ ਦੇ ਬਾਈ।
200 ਪਟਵਾਰੀ, ਨਹਿਰੀ ਪਟਵਾਰੀ ਚਾਰਜ ਸ਼ੀਟ ਕੀਤਾ ਭਗਵੰਤ ਨੇ। ਪਟਵਾਰ ਯੂਨੀਅਨ ਦਾ ਪ੍ਰਧਾਨ ਮੁੰਡਾ ਗਹਿਰੀ ਵਾਲਾ, ਉਹਦੇ ਉੱਤੇ ਉਹਨੂੰ ਸਸਪੈਂਡ ਕਰਕੇ ਪਠਾਨਕੋਟ ਬਦਲੀ ਕਰਤੀ। ਕਿਉਂ ਕੀਤੀ ਗਈ? ਸਰਕਾਰ ਨਹਿਰੀ ਪਟਵਾਰੀਆਂ ਨੂੰ ਕਹਿੰਦੀ ਵੀ ਤੁਸੀਂ ਰਿਪੋਰਟ ਬਣਾ ਕੇ ਦਿਓ ਵੀ ਪੰਜਾਬ ਦੀ ਧਰਤੀ ਦੇ ਚੱਪੇ ਚੱਪੇ ਤੇ ਪਾਣੀ ਪਹੁੰਚ ਗਿਆ ਨਹਿਰੀ। ਉਹ ਕਹਿੰਦੇ ਵੀ ਇਹ ਧੋਖਾ ਅਸੀਂ ਪੰਜਾਬ ਨਾਲ ਨਹੀਂ ਕਰ ਸਕਦੇ। ਜੇ ਅਸੀਂ ਰਿਪੋਰਟ, ਕੋਰਟਾਂ ਦੇ ਵਿੱਚ ਪੰਜਾਬ ਦੇ ਪਾਣੀ ਦੇ ਕੇਸ ਚੱਲਦੇ ਆ, ਉੱਥੇ ਉਹਨਾਂ ਨੇ ਕਹਿਣਾ ਵੀ ਦੇਖੋ, ਪੰਜਾਬ ਬਿਨਾਂ ਗੱਲ ਤੋਂ ਰੌਲਾ ਪਾਉਂਦਾ, ਪੰਜਾਬ ਕੋਲ ਪਾਣੀ ਬਹੁਤ ਹੈ। ਉਹਨਾਂ ਨੇ ਜਵਾਬ ਦਿੱਤਾ, ਚੱਕ ਕੇ ਬਦਲੀਆਂ ਕਰਕੇ ਪਠਾਨਕੋਟ ਤੋਂ ਕਿੰਨਾ ਚਾਰਜ ਸ਼ੀਟ ਕਰਤੇ। ਲਗਾਤਾਰ 47 ਤੋਂ ਲੈ ਕੇ ਪੰਜਾਬ ਦੇ ਪਾਣੀ ਲੁੱਟ ਹੁੰਦੀ ਆ ਰਹੀ ਹੈ।
ਖੜ ਕੇ।
ਆਪਾਂ ਨੂੰ ਮੋਟਰਾਂ ਤੇ ਜਾਂਦੇ ਆ ਬਾਈ ਖੇਤ ਪਾਣੀ ਲਾਉਣ ਗਏ। ਉਹ ਕਹਿੰਦੇ ਬਾਈ 5-6 ਘੰਟਿਆਂ ਦੇ ਵਿੱਚ ਪੰਜ ਛੇ ਕਨਾਲਾਂ ਮਸਾਂ ਭਰਦੀਆਂ ਖੇਤ। ਬਹੁਤ ਬੁਰਾ ਹਾਲ ਆ ਲੋਕਾਂ ਦਾ। ਆ ਨਗਲਾ ਸਿੰਗੋ ਦੀ ਪੰਜਾਬ ਨੂੰ, ਉਦੋਂ ਪੰਜਾਬ ਕੋਲੇ ਪਾਣੀ ਨਹੀਂ, ਉਹ ਜਾਂਦਾ ਰਾਜਸਥਾਨ ਨੂੰ। ਤੁਹਾਡੀ ਇੰਦਰਾ ਗਾਂਧੀ ਨਹਿਰ, ਗੰਗ ਕਨਾਲ, ਰਾਜਸਥਾਨ ਫੀਡਰ ਨੱਕੋ ਨੱਕ ਭਰੀਆਂ ਜਾਂਦੀਆਂ ਬਾਈ, ਡੇਢ ਦਰਿਆ ਪਾ ਕੇ ਲੈ ਗਏ ਉਹਦੇ ਪਾਣੀ ਦਾ। ਰਾਜ ਸਭਾ ਦੇ ਜਿਹੜੇ ਤੁਹਾਡੇ ਸਿਰ ਤੇ ਮੜ੍ਹੇ ਗਏ ਆ, ਕੌਣ ਆ ਤਾਂ ਜਾਣਦੇ ਹੋ? ਆ ਰਾਘਵ ਚੱਢੇ ਵਰਗੇ, ਆ ਕ੍ਰਿਕਟ ਖੇਡਣ ਵਾਲਾ ਭਜਨ ਸਾਹਨੀ, ਦਿੱਲੀ ਵਾਲਾ ਗਾਉਣ ਵਾਲਾ ਗਾਇਕ ਗੁਪਤਾ, ਆ ਲਵਲੀ ਯੂਨੀਵਰਸਿਟੀ ਦਾ ਮਾਲਕ ਜਲੰਧਰ ਵਾਲਾ, ਸੁਣਿਆ ਨਾਂ ਕਦੇ? 13 ਤੁਹਾਡੇ ਲੋਕ ਸਭਾ ਐਮਪੀ ਹੈ, 7 ਐਮਪੀ ਤੁਹਾਡੇ ਰਾਜ ਸਭਾ ਦੇ ਹੈ। 20 ਬੰਦਿਆਂ ਦੇ ਵਿੱਚੋਂ ਇਹਦਾ ਮੂੰਹ ਟੁੱਟ ਜੇ ਉੱਥੇ ਜੇ ਕਿਸੇ ਨੇ ਗੱਲ ਕੀਤੀ ਹੋਵੇ ਵੀ ਜੋ ਪਾਣੀਆਂ ਦੇ ਹੱਕ ਪੰਜਾਬ ਦਾ, ਪੰਜਾਬ ਨੂੰ ਮਿਲਣਾ ਚਾਹੀਦਾ। ਅਸੀਂ ਐਮਪੀ ਕਹੇ ਜਿਤਾ ਕੇ ਭੇਜਦੇ ਆ ਮੁਹੰਮਦ ਸਦੀਕ ਵਰਗੇ, ਉੱਥੇ ਜਾ ਕੇ ਸੌਂ ਜਾਂਦੇ ਆ, ਬਾਹਰ ਆ ਕੇ ਪੱਤਰਕਾਰ ਨੂੰ ਕਹਿੰਦੇ ਸਾਡੇ ਮੋਢੇ ਲਹਿ ਗਏ ਸੀਗੇ।
ਤੁਹਾਡੇ ਹੱਕ ਦੀ ਗੱਲ ਕਰਨ ਵਾਲਾ ਬੰਦਾ ਕਿਹੜਾ ਬਈ ਇੱਥੇ ਦੱਸੋ?
ਸਾਡਾ ਤਾਂ ਇਕੱਲਾ ਰੱਬ ਹੀ ਹੈ।
ਸਾਰੇ ਬੰਦੇ ਇੱਥੇ ਜਿੰਨੇ ਵਾਰੀ ਤੁਹਾਡੇ ਐਮਪੀ ਬਣ ਕੇ ਗਏ ਆ, ਉਹ ਬਈ ਅਚਾਰ ਪਾਉਣੇ ਮੱਕੀ ਦਾ?
ਹਾਂ, ਪਾਉਨੇ ਆ।
ਨਾ ਪਾਓ, ਮਾੜਾ। ਜ਼ਹਿਰ ਆ ਨਿਰੀ ਦੁੱਧ ਤੇ ਉੱਲੀ ਆਉਣ ਲੱਗ ਗਈ, ਪਸ਼ੂ ਨੇ ਦੁੱਧ ਹੁਣ ਅੜ ਕੇ ਬਿਮਾਰ ਹੋ ਕੇ ਮਰਨ ਲੱਗ ਗਏ।
ਭਾਈ 18 ਸਾਲ ਹੋ ਗਏ।
ਸੋਨੂੰ ਮੈਂ 2 ਦਿਨ ਦੀ ਦਾਲ ਦੇਵਾਂ, ਬੇਹੀ ਖਾ ਲਓਗੇ? ਨਹੀਂ ਖਾ ਸਕਦੇ, ਬਿਮਾਰ ਹੋ ਜਾਓਗੇ। ਮੂੰਗੀ ਬੀਜ ਦਿਓ। ਉਹ ਬਾਈ ਕੰਮ ਦੀ ਗੱਲ ਆ, ਸੁਣ ਲਓ ਯਾਰ, ਇਹਦੇ ਵੋਟਾਂ ਵਾਲੀਆਂ ਗੱਲਾਂ ਕਰਨ ਆਉਣਗੇ, ਸੁਣ ਲਓ ਬਾਈ ਬਣ ਮੇਰੇ ਵਾਲੀ ਗੱਲ ਨਹੀਂ ਸੁਣਨੀ ਕਿਸੇ ਨੇ ਸੁਣਨੀ, ਸੁਣ ਲਓ ਭਰਾਵਾ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਗੱਲ ਕਰਨ ਲੱਗਿਆ, ਸੁਣ ਲਓ। ਮੂੰਗੀ ਬੀਜ ਦਿਓ, ਬੀਜਣ ਸਾਰ ਸਪਰੇਅ ਮਾਰਦੇ ਹੋ, ਉੱਗਣ ਤੋਂ ਬਾਅਦ ਸਪਰੇਅ ਮਾਰਦੇ ਹੋ, ਵੱਢਣ ਵੇਲੇ ਗ੍ਰਾਮੋ ਮਾਰਦੇ ਹੋ, ਸੋਡੀ ਮੂੰਗੀ ਤੁਹਾਡੇ ਚੁੱਲ੍ਹਿਆਂ ਤੇ ਆਉਂਦੀ ਹੈ, ਅਮਰੀਕਾ ਨਹੀਂ ਜਾਂਦੀ। ਆਲੂ ਬੀਜਦੇ ਹੋ, ਕਿੰਨੇ ਗੱਟੇ ਰੇਹ ਪਾਉਂਦੇ ਹੋ? 15। 50% ਪੰਜਾਬੀਆਂ ਦੀ ਸ਼ੁਕਰਾਣੂਆਂ ਦੀ ਗਿਣਤੀ ਘਟ ਚੁੱਕੀ ਆ ਬੱਚਾ ਪੈਦਾ ਕਰਨ ਵਾਲੀ। 750 ਸੈਂਟਰ ਆ ਪੰਜਾਬ 'ਚ, ਆਈਵੀਐਫ ਸੈਂਟਰ ਟੀਕੇ ਨਾਲ ਜਵਾਕ ਲੈਣ ਲੱਗ ਗਏ। ਕਿਹਨੇ ਸੋਚਿਆ ਸੀ ਪੰਜਾਬ ਵਰਗੀ ਧਰਤੀ ਦੇ ਉੱਤੇ ਟੀਕੇ ਨਾਲ ਜਵਾਕ ਲਿਆ ਜਾਊਗਾ? ਇਹੋ ਜਿਹੀਆਂ ਜ਼ਹਿਰਾਂ ਵਾਲੀ ਮੂੰਗੀ ਖਾ ਕੇ, ਆ ਜ਼ਹਿਰਾਂ ਵਾਲੇ ਆਲੂ ਖਾ ਕੇ ਤੇ ਅਚਾਰ ਵਾਲਾ ਦੁੱਧ ਪੀ ਕੇ ਨਹੀਂ ਜਵਾਕ ਪੈਦਾ ਕਰਦੇ। ਤੁਹਾਡੀ ਤੀਜੀ ਪੀੜ੍ਹੀ ਬੱਚਾ ਜੰਮਣ ਦੇ ਯੋਗ ਨਹੀਂ ਰਹਿਣੀ, ਇਹ ਯਾਦ ਰੱਖਿਓ। ਜੇ ਜਿਉਣਾ ਚਾਹੁੰਦੇ ਆ, ਆਪਣੀ ਜੀਵਨ ਸ਼ੈਲੀ ਬਦਲ ਲਓ, ਖੇਤੀ ਮਾਡਲ ਬਦਲ ਲਓ, ਨਹੀਂ ਖਤਮ ਆ। ਸਾਲ ਸਾਲ ਦੇ ਜਵਾਕ ਤੁਹਾਡੇ ਕੈਂਸਰ, ਟੀਬੀ, ਸ਼ੂਗਰ, ਕਾਲਾ ਪੀਲੀਆ, ਉਹ ਡੀਐਮਸੀ ਭਰੇ ਪਏ ਆ। ਆ ਪੂਰਾ ਦੱਖਣ ਭਾਰਤ ਘੁੰਮਿਆ ਮੈਂ, ਕੈਂਸਰ ਨਾਂ ਦੀ ਚੀਜ਼ ਹੀ ਹੈ ਨਹੀਂ ਬਈ ਉੱਥੇ, ਤੇ ਸਾਡੇ ਘਰ ਘਰ ਵੜ ਗਿਆ। ਆ ਰਾਉਂਡ ਅਪ ਮਾਰਦੇ ਆ ਲਿਆ ਕੇ ਚੋਰੀਓਂ ਪਾਬੰਦੀ ਆ ਉਹ ਤੇ। ਨਾਲੇ ਪਤਾ ਵੀ ਜਿਹੜੀ ਰਾਉਂਡ ਅਪ ਛਿੜਕਦੇ ਆ 5 ਸਾਲ ਅਸਰ ਨਹੀਂ ਜਾਂਦਾ। ਪਰ ਸਾਡੀ ਸੋਚ ਇੱਥੇ ਕੀ ਖੜੀ ਹੈ? ਸਾਨੂੰ ਤਾਂ ਇਹ ਚਾਹੀਦਾ ਵੀ 10 ਰੁਪਏ ਇੱਧਰੋਂ ਵੱਧ ਮਿਲਦੇ, ਉਧਰ ਨੂੰ ਹੋ ਜਾਂਦੇ ਆ। ਆ ਐਤਕੀ 40% ਕਣਕ ਪੰਜਾਬ ਦੇ ਲੋਕਾਂ ਨੇ ਸਿੱਧੀ ਵੇਚੀ ਹੈ ਦਾਣਾ ਮੰਡੀਆਂ 'ਚ, ਪਾਸੇ ਦਾਣਾ ਮੰਡੀਆਂ ਤੋਂ। ਐਤਕੀ 40 ਗਾਹਾਂ ਨੂੰ 80, ਉਦੋਂ ਗਾਹਾਂ 100। ਦਾਣਾ ਮੰਡੀਆਂ ਤੁਹਾਡੀਆਂ ਖਤਮ, ਸਰਕਾਰੀ ਖਰੀਦ ਬੰਦ, ਮਾਰਕੀਟ ਕਮੇਟੀਆਂ ਬੰਦ, ਫਿਰ ਕਿੱਥੇ ਜਾਓਗੇ? ਸਿਰਫ 10-20 ਰੁਪਏ ਪਿੱਛੇ ਯਾਰ ਇੱਕ ਕੁਆਂਟਲ ਮਾਰ ਵੱਧ ਮਿਲਦੇ ਆ, ਨਾਲੇ ਉਹ ਕਾਟ ਕੱਟੀ ਗਏ ਉੱਥੇ ਕਿਲੋ 2 ਕਿਲੋ ਦੀ। ਫਿਰ ਉੱਥੇ ਬੈਠੇ ਕਿਉਂ ਲੜੀ ਜਾਂਦੇ ਸ਼ੰਭੂ ਤੇ ਖਨੌਰੀ ਤੇ? ਕਿਉਂ ਗੋਲੀਆਂ ਖਾਧੀਆਂ? ਤੁਹਾਡੇ ਪਿੰਡ ਦਾ ਨੌਜਵਾਨ ਸ਼ਹੀਦ ਹੋਇਆ। ਕਿਉਂ 13 ਮਹੀਨੇ ਪਹਿਲਾਂ ਬੈਠੇ ਦਿੱਲੀ ਜਾ ਕੇ 700 ਬੰਦਾ ਮਰਵਾਇਆ? ਜੇ ਕਣਕਾਂ ਸਿੱਧੀਆਂ ਹੀ ਵੇਚਣੀਆਂ ਤਾਂ
ਮੂਹਰਲੇ ਵਿਕ ਜਾਂਦੇ ਆ ਤਾਂ ਸ਼ਹੀਦ ਹੁੰਦੇ ਆ ਬਾਈ।
ਭਾਈ ਚੁੱਪ ਕਰ ਜਾ, ਸੁਣ ਲੈ ਯਾਰ।
ਮੂਹਰਲੇ ਵਿਕ ਜਾਂਦੇ, ਲੀਡਰ ਵਿਕ ਜਾਂਦੇ ਤਾਂ ਸ਼ਹੀਦ ਹੁੰਦੇ ਆ।
ਬਾਈ ਸੱਚੀ ਗੱਲ ਕਹਿਣੇ ਆ।
ਤੁਹਾਡੀ ਹੋਂਦ ਦਾਅ ਤੇ ਲੱਗੀ ਵੀ ਹੈ, ਬਚਾ ਲਓ ਇਹਨੂੰ, ਬਚਾ ਸਕਦੇ ਹੋ ਤਾਂ। ਇੱਕ ਬੇਨਤੀ ਹੋਰ ਹੈ, ਆਪਣੀਆਂ ਜ਼ਮੀਨਾਂ ਨਾ ਵੇਚੋ ਬਾਈ। 4 ਸਾਲ ਖੜ੍ਹ ਜਾਓ, ਜਦੋਂ ਲਾਂਘੇ ਖੁੱਲ੍ਹ ਗਏ ਆ, ਵਾਘੇ ਬਾਰਡਰ ਖੁੱਲ੍ਹ ਗਏ ਤੁਹਾਡੇ, 2700 ਕਿਲੋਮੀਟਰ ਦੇ ਹਾਈਵੇ ਬਣੇ ਆ ਪੰਜਾਬ 'ਚ, 6000 ਕਿਲੋਮੀਟਰ ਲੰਮਾ ਸਿਲਕ ਰੂਟ ਬਣ ਗਿਆ ਚੀਨ ਤੋਂ ਲੈ ਕੇ ਯੂਰਪ ਤੱਕ। WTO ਦੇ ਸਮਝੌਤਿਆਂ ਦੇ ਮੁਤਾਬਕ ਆ 4 ਸਾਲਾਂ ਬਾਅਦ ਲਾਂਘੇ ਖੁੱਲ੍ਹਣਗੇ, ਵਾਘੇ ਬਾਰਡਰ, ਹੁਸੈਨੀ ਵਾਲੇ ਬਾਰਡਰ। ਤੁਹਾਡੀ ਧਰਤੀ ਤੇ 50 ਕਰੋੜ ਨੂੰ ਕਿੱਲਾ ਨਹੀਂ ਮਿਲਣਾ। 4000 ਕਿੱਲਾ ਲਿਆ ਮਲੋਟ, 850 ਕਿੱਲਾ ਗੋਬਿੰਦਪੁਰੇ, 100 ਕਿੱਲਾ ਭੁੱਚੋ, ਹਜ਼ਾਰਾਂ ਏਕੜ ਪੈਲੀ ਤਗਾਨ ਬਾਅਦ ਢੁੱਡੀਕੇ, ਬੱਧਨੀ, ਚੂਹੜਚੱਕ, ਮੋਗੇ ਦੇ ਪਿੰਡਾਂ ਜਾ ਕੇ ਬਾਹਰਲੀਆਂ ਕੰਪਨੀਆਂ ਨੇ ਹਜ਼ਾਰਾਂ ਏਕੜ ਪੈਲੀ ਲੈ ਲਈ ਪੰਜਾਬ ਦੀ ਧਰਤੀ ਤੇ। ਸਾਡੇ ਮੁੰਡੇ ਕਹਿੰਦੇ ਆ, ਬਾਪੂ ਵੇਚ ਦੇ ਕਿੱਲਾ, ਕੈਨੇਡਾ ਜਾਣਾ ਹੈ, ਵੇਚ ਦੋ ਕਿੱਲੇ, ਅਮਰੀਕਾ ਜਾਣਾ ਹੈ। ਓਏ ਉੱਥੇ ਕੁਝ ਨਹੀਂ ਰਿਹਾ ਹੁਣ, ਗਈਆਂ ਪਹਿਲਾਂ ਵਾਲੀਆਂ ਗੱਲਾਂ। ਡਿਪਰੈਸ਼ਨ ਦਾ ਸ਼ਿਕਾਰ ਹੋ ਗਈ ਜਵਾਨੀ ਸਾਡੀ ਉੱਥੇ ਜਾ ਕੇ। ਯਾਰ ਕੱਲੀ ਕੁੜੀ ਅਸੀਂ ਮੁਟਿਆਰ ਗਵਾਂਢੀਆਂ ਦੇ ਨਹੀਂ ਭੇਜਦੇ, ਨਾਲੇ ਗਵਾਂਢ ਘਰ ਕਿਹਦਾ ਹੁੰਦਾ? ਚਾਚੇ ਦਾ, ਤਾਏ ਦਾ। ਉਹ ਕੱਲੀਆਂ ਕੁੜੀਆਂ ਅਮਰੀਕਾ ਕੈਨੇਡਾ ਨੂੰ ਭੇਜਣ ਲੱਗ ਗਏ।
ਬਾਈ ਗੌਰਮੈਂਟ
ਕੱਲਾ ਕੱਲਾ ਜਵਾਕ ਜੰਮਣ ਲੱਗ ਗਏ, ਉਹ ਬਾਹਰ ਨੂੰ ਚੱਕਤਾ ਤੇ ਕਬਜ਼ੇ ਕਿਹਦੇ ਹੋਣੇ ਆ ਫਿਰ ਇੱਥੇ?
ਦੀਵਾਲੀਆਂ ਦੇ।
ਹੈਂ?
ਦੀਵਾਲੀਆਂ ਦੇ।